Laadli (ਭਾਗ ਅਠੱਤੀ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰੀਏ ਅੱਜ ਦਾ ਭਾਗ ਫਿਰ। ਮਲਕੀਤ ਨੇ ਕਿਹਾ, ਬੀਬੀ ਮਠਿਆਈ ਲਿਆਇਆ, ਕੁੜੀ ਦੀ ਰੋਕ ਕੀਤੀ ਆ। ਬੀਬੀ ਹੈਰਾਨ ਜਿਹੀ ਹੋ ਕੇ ਪੁੱਛਣ ਲੱਗੀ, ਗੁੱਡੀ ਦੀ? ਤਾਂ ਮਲਕੀਤ ਬੋਲਿਆ, ਨਹੀਂ ਬੀਬੀ, ਦੇਖਿਆ ਤਾਂ ਗੁੱਡੀ ਲਈ ਸੀ ਰਿਸ਼ਤਾ, ਪਰ ਉਹਨਾਂ ਨੂੰ ਸ਼ਿੰਦਰੋ ਪਸੰਦ ਆ ਗਈ ਆਪਣੀ। ਬੀਬੀ ਲੱਡੂ ਚੁੱਕਦੀ ਹੋਈ ਬੋਲੀ, ਅੱਛਾ ਵਧਾਈਆਂ ਹੋਣ ਮੱਲ, ਬੜੀ ਖੁਸ਼ੀ ਹੋਈ ਸੁਣ ਕੇ। ਨਾਲੇ ਸ਼ਿੰਦਰੋ ਦੀ ਵੀ ਤਾਂ ਰੋਕ ਕਰਨੀ ਸੀ ਨਾ, ਉਹਨੂੰ ਵੀ ਤਾਂ ਤੋਰਨਾ ਹੀ ਸੀ। ਫਿਰ ਮਲਕੀਤ ਬੋਲਿਆ, ਬੀਬੀ ਕਰਨੈਲ ਵੀਰ ਨੇ ਦੱਸਿਆ ਰਿਸ਼ਤਾ। ਬੀਬੀ ਕਰਨੈਲ ਵੱਲ ਵੇਖ ਕੇ ਖੁਸ਼ ਹੋਈ। ਇੰਨੇ ਨੂੰ ਮਲਕੀਤ ਗੁਰਭੇਜ ਹੋਰਾਂ ਨੂੰ ਵੀ ਮੂੰਹ ਮਿੱਠਾ ਕਰਵਾਉਣ ਲੱਗਾ। ਲੱਡੂ ਚੁੱਕ ਕੇ ਗੁਰਭੇਜ ਤੇ ਉਹਦੀ ਘਰਵਾਲੀ ਨੇ ਵਧਾਈ ਦਿੱਤੀ। ਫਿਰ ਸਾਰੇ ਪੁੱਛਣ ਲੱਗੇ, ਵਿਆਹ ਕਦੋਂ ਆ? ਤਾਂ ਮਲਕੀਤ ਨੇ ਦੱਸਿਆ, ਦੋ ਕੁ ਮਹੀਨੇ ਰੁਕ ਕੇ ਆ, ਵਿਸਾਖੀ ਤੋਂ ਮਗਰੋਂ। ਮਲਕੀਤ ਕਹਿਣ ਲੱਗਾ, ਸਾਰਿਆਂ ਨੇ ਆਉਣਾ ਉਦੋਂ ਬੀਬੀ। ਬੀਬੀ ਭੋਲੀ ਹੋਰਾਂ ਨੂੰ ਵੀ ਲੈ ਕੇ ਆਉਣਾ, ਨਾਲੇ ਠੀਕ ਹੋ ਜਾਣਾ ਕਮਲ ਨੇ, ਚਿੰਤਾ ਨਾ ਕਰੋ। ਬੀਬੀ ਤੇ ਗੁਰਭੇਜ ਦੋਵੇਂ ਬੋਲੇ, ਹਾਂ ਹਾਂ ਸਾਰੇ ਆਵਾਂਗੇ। ਫਿਰ ਮਲਕੀਤ ਕਹਿਣ ਲੱਗਾ, ਸੰਤੋਖੀ ਨੂੰ ਸੀ ਜੇ ਬਿੰਦਰੋ ਵੀ ਆ ਜਾਵੇ ਤਾਂ ਵਿਆਹ ਤੇ। ਤਾਂ ਗੁਰਭੇਜ ਬੋਲਿਆ, ਮਲਕੀਤ ਵੀਰ ਉਹਨਾਂ ਦਾ ਆਉਣਾ ਔਖਾ, ਛੁੱਟੀ ਨਹੀਂ ਮਿਲਣੀ ਸੁਰਿੰਦਰ ਨੂੰ, ਇੰਨੀ ਛੇਤੀ ਹੋਣਾ ਨਹੀਂ। ਕਹਿੰਦਾ ਸੀ ਦੋ ਸਾਲ ਲੱਗ ਜਾਣੇ ਆ, ਉਸ ਤੋਂ ਮਗਰੋਂ ਗੇੜਾ ਲਾਊਂਗਾ। ਗੁਰਭੇਜ ਫਿਰ ਭੋਲੀ ਹੋਰਾਂ ਦੀ ਗੱਲ ਦੱਸਣ ਹੀ ਲੱਗਾ ਤਾਂ ਬੀਬੀ ਕਹਿੰਦੀ, ਮੈਂ ਦੱਸਿਆ ਸੀ ਮਲ ਮਲਕੀਤੇ ਨੂੰ। ਮਲਕੀਤ ਕਹਿਣ ਲੱਗਾ, ਵੀਰ ਮੈਂ ਬੀਬੀ ਦੀ ਦਵਾਈ ਭੇਜਾਂਗਾ ਗੋਡਿਆਂ ਦੀ, ਤੇ ਬਿੱਟੂ ਦੀ ਵਹੁਟੀ ਵਹੁਟੀ ਲਈ ਵੀ ਕੋਈ ਰੋਗ ਦੀ ਕੋਈ ਦਵਾਈ ਦੇਖਦਾ, ਉਹ ਵੀ ਭੇਜਾਂਗਾ। ਫਿਰ ਗੁਰਭੇਜ ਗੱਲਾਂ ਕਰਦਾ ਉੱਠ ਕੇ ਤੁਰ ਪਿਆ ਬਾਹਰ ਵੱਲ, ਇੱਕ ਪਾਸੇ ਖਲੋ ਕੇ ਕੁਝ ਸੋਚਣ ਲੱਗਾ। ਮਲਕੀਤ ਤੇ ਕਰਨੈਲ ਵੀ ਬਾਹਰ ਨੂੰ ਚਲੇ ਗਏ ਉਹਦੇ ਕੋਲ, ਗੱਲਾਂ ਕਰਨ ਲੱਗੇ ਤਿੰਨੋਂ ਜਾਣੇ ਆਪਸ ਵਿੱਚ। ਗੁਰਭੇਜ ਦੱਸਣ ਲੱਗਾ, ਹੁਣ ਤਾਂ ਦਵਾਈ ਚੱਲ ਰਹੀ ਆ ਉਹਦੀ, ਉਹ ਬੰਦ ਨਹੀਂ ਕਰ ਸਕਦੇ। ਬਿੱਟੂ ਦੱਸਦਾ ਸੀ ਅੰਦਰੂਨੀ ਕੋਈ ਕਮਜ਼ੋਰੀ ਪੈ ਗਈ ਕੁੜੀ ਨੂੰ, ਕੋਈ ਪਤਾ ਨਹੀਂ ਲੱਗਦਾ ਵੀਰ ਅੱਜ ਕੱਲ੍ਹ ਸਰੀਰਾਂ 'ਚ ਕੀ ਆ। ਬਸ ਅਸੀਂ ਤਾਂ ਦੋਹੇ ਵੇਲੇ ਰੱਬ ਅੱਗੇ ਅਰਦਾਸ ਕਰਦੇ ਹਾਂ, ਸੁੱਖ ਮੰਗਦੇ ਹਾਂ ਕਿ ਜਲਦੀ ਠੀਕ ਹੋ ਜਾਏ ਕੁੜੀ। ਉਹ ਜਿਹੜੀ ਧੀ ਵੀ ਗੋਦ ਲਈ ਸੀ ਉਹ ਵੀ ਬਿਲਕਦੀ ਰਹਿੰਦੀ ਆ ਮਾਂ ਲਈ, ਭੋਲੀ ਚੁੱਕ ਕੇ ਉਹਨੂੰ ਸਾਂਭਦੀ ਆ। ਬਿੱਟੂ ਦੱਸਦਾ ਨਹੀਂ, ਗਮ ਤਾਂ ਉਹਨੂੰ ਵੀ ਆ। ਗੱਲਾਂ ਬਾਤਾਂ ਕਰਦੇ ਤਿੰਨੋਂ ਅੰਦਰ ਆ ਗਏ। ਮਲਕੀਤ ਕਹਿਣ ਲੱਗਾ, ਵੀਰ ਸਭ ਠੀਕ ਹੋ ਜਾਣਾ, ਤੂੰ ਰੱਬ ਤੇ ਭਰੋਸਾ ਰੱਖ ਬਸ। ਜੇ ਕੋਈ ਦਵਾਈ ਬੂਟੀ ਚਾਹੀਦੀ ਆ ਉਹ ਦੱਸ ਦੇ, ਮੈਂ ਬਣਾ ਦਊਂ। ਹੁਣ ਕਾਫੀ ਦੇਰ ਗੱਲਾਂ ਬਾਤਾਂ ਕਰਦੇ ਰਹੇ। ਇੰਨੇ ਨੂੰ ਰੋਟੀ ਬਣਾ ਲਿਆਈ ਗੁਰਭੇਜ ਦੀ ਘਰਵਾਲੀ। ਪਹਿਲਾਂ ਬੀਬੀ ਨੂੰ ਦਿੱਤੀ ਮੰਜੇ ਤੇ ਬੈਠੀ ਨੂੰ, ਫਿਰ ਗੁਰਭੇਜ ਹੋਰਾਂ ਨੂੰ। ਮਲਕੀਤ ਦੋ ਪਲ ਫੇਰ ਇੱਧਰ ਉੱਧਰ ਵੇਖਣ ਲੱਗਾ, ਰੋਟੀ ਖਾਣ ਲੱਗਾ, ਕੁਝ ਨਹੀਂ ਬੋਲਿਆ ਤੇ ਘਰ ਚੁੱਪ-ਚੁੱਪ, ਸਭ ਚੁੱਪ-ਚੁੱਪ ਬੈਠੇ ਰੋਟੀ ਖਾ ਰਹੇ ਸੀ। ਦੁੱਖ ਜਿਹਾ ਹੋ ਰਿਹਾ ਸੀ ਅੰਦਰ ਗਤੀ ਮਲਕੀਤ ਨੂੰ। ਰੋਟੀ ਖਾਣ ਮਗਰੋਂ ਗੁਰਭੇਜ ਨੇ ਮਹਿਸੂਸ ਕੀਤਾ ਕਿ ਮਲਕੀਤ ਉਦਾਸ ਜਿਹਾ ਲੱਗਦਾ, ਤਾਂ ਉਹ ਅੰਦਰ ਕਮਰੇ 'ਚ ਗਿਆ ਤੇ ਇੱਕ ਅਖਬਾਰ ਜਿਹਾ ਲਿਆਇਆ ਜਿਹਦੇ ਵਿੱਚ ਫੋਟੋਆਂ ਸੀ ਬਿੰਦਰੋ ਤੇ ਸੁਰਿੰਦਰ ਦੇ ਰੋਕ ਦੀਆਂ, ਕੁਝ ਵਿਆਹ ਦੀਆਂ, ਕਾਲੀਆਂ ਚਿੱਟੀਆਂ ਜਿਹੀਆਂ ਫੋਟੋਆਂ। ਸਾਰੇ ਇੱਕੋ ਜਿਹੇ ਲੱਗਦੇ ਪਏ ਸੀ ਫੋਟੋਆਂ 'ਚ।
ਮਲਕੀਤ ਗੌਰ ਨਾਲ ਵੇਖਣ ਲੱਗਾ ਤੇ ਭਾਵੁਕ ਹੋ ਗਿਆ। ਗੁਰਬੋਜ ਗੁਰਭੇਜ ਬੋਲਿਆ, ਹੈਗੀਆਂ ਤਾਂ ਬਹੁਤ ਸੀ, ਸੁਰਿੰਦਰ ਨਾਲ ਨਾਲ ਲੈ ਗਿਆ ਬਾਹਰ। ਕਹਿੰਦਾ ਸੀ ਜਦੋਂ ਅਗਲੀ ਵਾਰ ਆਊਂ ਰੰਗੀਨ ਕਰਾ ਕੇ ਲੈ ਕੇ ਆਊਂ ਬਾਹਰੋਂ। ਮਲਕੀਤ ਦਾ ਧਿਆਨ ਫੋਟੋਆਂ ਵਿੱਚ ਹੀ ਸੀ ਤੇ ਕਰਨੈਲ ਨੂੰ ਦਿਖਾਉਣ ਲੱਗਾ, ਵੀਰ ਆਹ ਦੇਖੀਂ ਬਿੰਦਰੋ ਕਿੰਨੀ ਸੋਹਣੀ ਲੱਗਦੀ ਹੈ ਮੇਰੀ, ਲੈ ਦੇਖ ਤਾਂ ਛਿੰਦਰੋ ਤੇ ਗੁੱਡੀ ਵੀ ਖਲੋਤੀਆਂ ਨੇ। ਮਲਕੀਤ ਦੀਆਂ ਅੱਖਾਂ ਭਰ ਗਈਆਂ। ਗੁਰਭੇਜ ਨੂੰ ਬੋਲਿਆ, ਵੀਰ ਮੇਰਾ ਤਾਂ ਨਾ ਕਦੇ ਸਬੱਬ ਹੀ ਨਹੀਂ ਬਣਿਆ ਤਿੰਨਾਂ ਧੀਆਂ ਦੀ ਫੋਟੋ ਲਹਾਉਣ ਦਾ। ਵੀਰ ਜੇ ਬੁਰਾ ਨਾ ਮਨਾਏ ਤਾਂ ਤਿੰਨਾਂ ਵਾਲੀ ਇੱਕ ਫੋਟੋ ਲੈ ਜਾਵਾਂ ਮੈਂ? ਗੁਰਭੇਜ ਬੋਲਿਆ, ਹਾਂ ਹਾਂ ਵੀਰ, ਤੂੰ ਜੋ ਮਰਜ਼ੀ ਲੈ ਜਾ, ਘਰ ਵੀ ਦਿਖਾ ਦੇਈਂ ਸਾਰਿਆਂ ਨੂੰ, ਕੋਈ ਗੱਲ ਨਹੀਂ। ਫੇਰ ਫੋਟੋਆਂ ਵੇਖਦੇ ਮਲਕੀਤ ਦੇ ਹੱਥ ਇੱਕ ਫੋਟੋ ਲੱਗੀ ਜਿਹਦੇ ਵਿੱਚ ਬਿੱਟੂ, ਕਮਲ ਤੇ ਪਿੱਛੇ ਮਾੜੀ ਜਿਹੀ ਗੁੱਡੀ ਖਲੋਤੀ ਦਿਸਦੀ ਸੀ। ਮਲਕੀਤ ਦਾ ਧਿਆਨ ਪਿਆ ਤੇ ਬੋਲਿਆ, ਆਹ ਤਾਂ ਮੇਰੀ ਗੁੱਡੀ ਖਲੋਤੀ ਆ ਪਿੱਛੇ, ਦੇਖੀ ਵੀਰ। ਸਾਰੇ ਹੱਸ ਪਏ। ਹਾਂ, ਕਿੰਨੀ ਸੋਹਣੀ ਲੱਗਦੀ ਆ, ਸਿਰ ਤੇ ਚੁੰਨੀ ਲਈ ਭੱਜੀ ਫਿਰਦੀ ਸੀ ਉਦੋਂ। ਗੱਲਾਂ ਬਾਤਾਂ ਕਰਦੇ ਚਾਰ ਕੁ ਵੱਜ ਗਏ। ਮਲਕੀਤ ਬੋਲਿਆ, ਵੀਰ ਹੁਣ ਚੱਲਦਾ ਮੈਂ, ਨਹੀਂ ਤਾਂ ਕੁਵੇਲਾ ਹੋ ਜਾਣਾ ਜਾਂਦੇ ਨੂੰ। ਕਰਨੈਲ ਵੀ ਨਾਲ ਉੱਠ ਕੇ ਤੁਰ ਪਿਆ। ਵੀਰ ਨਾਲ ਹੀ ਚੱਲਦਾ ਮੈਂ। ਮਲਕੀਤ ਬੀਬੀ ਨੂੰ ਜਾਂਦੇ ਹੋਏ ਕਹਿਣ ਲੱਗਾ, ਮੈਂ ਦਵਾਈ ਭੇਜਾਂਗਾ ਬੀਬੀ, ਨਾਲੇ ਕਮਲ ਲਈ ਵੀ ਮੈਂ ਕੋਈ ਨੁਸਖਾ ਲੱਭਦਾ, ਉਹਦੇ ਉਹਦਾ ਵੀ ਇਲਾਜ ਹੋ ਜਾਣਾ, ਤੂੰ ਚਿੰਤਾ ਨਾ ਕਰ, ਉਹਨੇ ਵੀ ਠੀਕ ਹੋ ਜਾਣਾ, ਦੇਖੀ ਚੱਲੀਂ। ਬੀਬੀ ਬੋਲੀ, ਹਾਂ ਮੱਲ। ਫਿਰ ਗੋਡਿਆਂ 'ਤੇ ਹੱਥ ਧਰ ਕੇ ਬਹਿ ਗਈ। ਫਿਰ ਗੁਰਭੇਜ ਬਾਹਰ ਤੱਕ ਗਿਆ ਛੱਡਣ ਲਈ। ਸਾਢੇ ਕੁ ਸੱਤ ਵਜੇ ਨੂੰ ਮਲਕੀਤ ਘਰ ਪਹੁੰਚ ਗਿਆ। ਹੱਥ ਮੂੰਹ ਧੋ ਕੇ ਕੁੜੀਆਂ ਕੋਲ ਬੈਠ ਗਿਆ। ਦੋਹੇਂ ਜਾਣੀਆਂ ਕਢਾਈ ਜਿਹੀ ਕੱਢਣ ਲੱਗੀਆਂ ਹੋਈਆਂ ਸਨ। ਮਲਕੀਤ ਨੇ ਮੱਲਕ ਦੇਣੇ ਗੁੱਡੀ ਤੇ ਛਿੰਦਰੋ ਤੇ ਬਿੰਦਰੋ ਵਾਲੀ ਫੋਟੋ ਦੋਵਾਂ ਦੇ ਅੱਗੇ ਧਰ ਦਿੱਤੀ। ਛਿੰਦਰੋ ਹੈਰਾਨ ਹੋ ਕੇ ਦੇਖਣ ਲੱਗੀ ਤੇ ਬੋਲੀ, ਭੈਣ ਆਹ ਦੇਖੀ, ਮੈਂ ਦੇਖੀ ਤਾਂ ਜਰਾ ਕੁ ਦੇਖੀ। ਫਿਰ ਗੁੱਡੀ ਹੱਸਣ ਲੱਗੀ, ਹਾਏ ਨੀ ਆਹ ਤਾਂ ਬਿੰਦਰੋ ਆ। ਮਲਕੀਤ ਬੋਲਿਆ, ਤੂੰ ਵੀ ਐ ਗੁੱਡੀਏ ਵਿੱਚ, ਆਹ ਦੇਖ ਆਹ ਦੇਖ। ਗੁੱਡੀ ਹੱਸ ਪਈ। ਛਿੰਦਰੋ ਤੇ ਗੁੱਡੀ ਦੋਹੇਂ ਇੱਕ ਦੂਜੀ ਵੱਲ ਵੇਖਣ ਲੱਗੀਆਂ। ਛਿੰਦਰੋ ਸੋਚਣ ਲੱਗੀ, ਬਾਪੂ ਜੀ ਨੇ ਕਹਿੰਦੇ ਸੀ ਮੈਂ ਤੁਹਾਡੀਆਂ ਫੋਟੋਆਂ ਲਹਾਊਂਗਾ ਕਦੇ, ਪਰ ਦੇਖ ਕਦੇ ਲਹਾਈਆਂ ਨਹੀਂ, ਤੇ ਆਹ ਤਾਂ ਬਾਪੂ ਜੀ ਹੁਣ ਕਿੱਡੀ ਵੱਡੀ ਫੋਟੋ ਲਿਆਏ ਆ। ਫਿਰ ਸੰਤੋਖੀ ਆਈ ਕਮਰੇ ਚੋਂ ਤੇ ਬੋਲੀ, ਕੀ ਕਰਦੇ ਪਏ ਨੇ ਤਿੰਨੋਂ ਪਿਓ ਧੀ, ਮੈਨੂੰ ਤਾਂ ਦੱਸਿਆ ਹੀ ਨਹੀਂ। ਮਲਕੀਤ ਦੋਵਾਂ ਭੈਣਾਂ ਨੂੰ ਖੁਸ਼ ਦੇਖ ਕੇ ਬੋਲਿਆ, ਸੰਤੋਖੀ ਅਜੇ ਇੱਥੇ ਹੀ ਰੁਕ ਜਾ, ਦੇਖ ਕਿੰਨੀਆਂ ਖੁਸ਼ ਲੱਗਦੀਆਂ ਨੇ ਮੇਰੀਆਂ ਧੀਆਂ। ਕਦੇ ਗੁੱਡੀ ਫੋਟੋ ਫੜੀ ਜਾਵੇ, ਕਦੇ ਛਿੰਦਰੋ ਫੋਟੋ ਫੜੀ ਜਾਵੇ, ਦੋਹੇ ਬੋਲੀ ਜਾਣ, ਹਾਏ ਬਿੰਦਰੋ, ਹਾਏ ਨੀ ਮੇਰੀ ਬਿੰਦਰੋ। ਮਲਕੀਤ ਨੇ ਹੋਰ ਫੋਟੋਆਂ ਜੋ ਲੈ ਕੇ ਆਏ ਸੀ ਉਹ ਤਾਂ ਦਿਖਾਈਆਂ ਨਹੀਂ, ਇੱਕ ਪਾਸੇ ਰੱਖ ਲਈਆਂ, ਕਿਉਂਕਿ ਕੁੜੀਆਂ ਤਾਂ ਇੱਕ ਫੋਟੋ ਨਹੀਂ ਦੇਖ ਕੇ ਇੰਨੀਆਂ ਖੁਸ਼ ਨਜ਼ਰ ਆ ਰਹੀਆਂ ਸਨ। ਮਲਕੀਤ ਵੀ ਤੇ ਸੰਤੋਖੀ ਵੀ ਦੋਵਾਂ ਧੀਆਂ ਨੂੰ ਦੇਖ ਕੇ ਬਹੁਤ ਖੁਸ਼ ਹੋ ਰਹੇ ਸਨ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ, ਬਹੁਤ ਜਲਦੀ ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।